ਮੁੱਖ ਮੰਤਰੀ ਸਾਹਿਬ, ਮੇਰੇ ਕੋਲ ਵੀ ਬਹੁਤ ਕੁਛ ਹੈ। ਜਾਂ ਤੇ ਟਾਈਮ ਰੱਖੋ, ਕਰੋ ਸਮੇਂ ਦਾ ਇੱਕ ਗਠਿਤ ਕਰੋ। ਮੈਂ ਤੁਹਾਨੂੰ ਚੈਲੰਜ ਕਰਨ ਜਾ ਰਿਹਾ ਕਿ ਪੰਜ ਤਰੀਕ ਇਲੈਕਸ਼ਨ ਤੋਂ ਪੰਜ ਦਿਨ ਪਹਿਲੇ ਮੈਂ ਤੁਹਾਡੇ ਨਾਲ ਪ੍ਰੈਸ ਕਾਨਫਰੰਸ ਕਰਨ ਨੂੰ ਤਿਆਰ ਹਾਂ। ਅਗਰ ਮੈਂ ਤੁਹਾਡੀ ਭੈਣ ਦੇ ਖਿਲਾਫ, ਜਿਹੜੇ ਜਲੰਧਰ ਦੇ ਵਿੱਚ ਜਿਹੜਾ ਐਮਐਲਏ ਦਲਾਲੀ ਕਰਦਾ ਤੁਹਾਡੇ ਭੈਣ ਦੇ ਨਾਂ ਦੇ ਉੱਤੇ, ਤੁਹਾਡੀ ਭੈਣ ਦੇ ਨਾਮ ਦੇ ਉੱਤੇ, ਤੁਹਾਡੀ ਪਤਨੀ ਦੇ ਨਾਂ ਦੇ ਉੱਤੇ, ਜਿਹੜਾ ਜਲੰਧਰ ਦਾ ਐਮਐਲਏ ਜਿਹੜਾ ਪੈਸਿਆਂ ਦੀ ਉਗਰਾਹੀ ਕਰਦਾ, ਅਗਰ ਮੈਂ ਉਰੇ ਐਵੀਡੈਂਸ ਨਹੀਂ ਦੇ ਪਾਇਆ, ਤੁਸੀਂ ਮੈਨੂੰ ਜੇਲ੍ਹ ਭੇਜ ਦਿਓ ਤੇ ਮੈਂ ਇਲੈਕਸ਼ਨ ਵੀ ਨਹੀਂ ਲੜਾਂਗਾ। ਇਹ ਅੱਜ ਮੇਰਾ ਚੈਲੰਜ ਕਬੂਲ ਕਰਿਓ। ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਜਾ ਰਿਹਾ ਕਿ ਜਲੰਧਰ ਦਾ ਇੱਕ ਐਮਐਲਏ ਜਿਹੜਾ ਕਹਿੰਦਾ ਹੈ ਕਿ ਅੱਜ ਪੰਜਾਬ ਦੀ ਮੁੱਖ ਮੰਤਰੀ ਭਗਵੰਤ ਮਾਨ ਦੀ ਭੈਣ ਇੰਨੇ ਪੈਸੇ ਮੰਗਦੀ ਏ, ਅੱਜ ਮੁੱਖ ਮੰਤਰੀ ਦੀ ਵਹੁਟੀ ਜਿਹੜੀ ਕੇਵਲ ਮਾਫੀਆ ਦਾ ਨਾਮ ਇੱਕ ਲੋਕ ਕਹਿੰਦੇ ਆ, ਅੱਜ ਉਹ ਲੋਕ ਤਿੰਨ ਤਿੰਨ ਕਰੋੜ ਰੁਪਏ ਦੀ ਮੰਗ ਕਰਦੇ ਆ ਕਿ ਸਾਨੂੰ ਤਿੰਨ ਕਰੋੜ ਰੁਪਏ ਮਹੀਨਾ ਚਾਹੀਦਾ। ਇਹ ਮੈਂ ਨਹੀਂ ਕਹਿ ਰਿਹਾ ਮੁੱਖ ਮੰਤਰੀ ਸਾਹਿਬ, ਤੁਹਾਡਾ ਜਲੰਧਰ ਦਾ ਐਮਐਲਏ ਜਿਹਦੀਆਂ ਰਿਕਾਰਡਿੰਗਾਂ ਮੇਰੇ ਕੋਲ ਹੈ, ਜਿਹਦਾ ਐਵੀਡੈਂਸ ਮੇਰੇ ਕੋਲ ਹੈ, ਅਗਰ ਮੁੱਖ ਮੰਤਰੀ ਦੇ ਨੇਤਰ ਦੇ ਵਿੱਚ, ਅਗਰ ਮੁੱਖ ਮੰਤਰੀ ਦੇ ਅਗਰ ਅੰਦਰ ਇਨਸਾਨੀਅਤ ਹੈ, ਚਲੋ ਮੈਨੂੰ ਬੁਲਾਓ, ਕਿੱਥੇ ਬੁਲਾਣਾ ਹੈ। ਮੈਨੂੰ ਰਾਜਨੀਤੀ ਤੋਂ ਮੈਂ ਹਟ ਕੇ, ਆਪਣੀ ਪਾਰਟੀ ਤੋਂ ਛੱਡ ਕੇ ਤੁਹਾਡੇ ਕੋਲ ਆ ਕੇ ਇਹ ਸਾਰੇ ਐਵੀਡੈਂਸ ਦਊਂਗਾ। ਤੁਹਾਡੇ ਐਮਐਲਏ ਕੀ ਕਹਿ ਰਹੇ ਹੈ ਕਿ ਤੁਹਾਡੀ ਭੈਣ ਜੀ ਕਿੰਨੇ ਪੈਸੇ ਮੰਗਦੀ ਹੈ, ਤੁਹਾਡੀ ਪਤਨੀ ਕਿੰਨੇ ਪੈਸੇ ਮੰਗਦੀ ਹੈ ਲੋਕਾਂ ਦੇ ਕੰਮ ਕਰਨ ਦੇ ਲਈ। ਅਗਰ ਮੇਰੇ ਕੋਲ ਐਵੀਡੈਂਸ ਨਹੀਂ ਹੋਏਗਾ, ਮੁੱਖ ਮੰਤਰੀ ਸਾਹਿਬ, ਤੁਹਾਡੀ ਮੈਂ ਬਹੁਤ ਰਿਸਪੈਕਟ ਕਰਦਾ ਸੀ, ਬਹੁਤ ਇੱਜ਼ਤ ਕਰਦਾ ਸੀ, ਮੈਨੂੰ ਜੇਲ੍ਹ 'ਚ ਭੇਜ ਦਿਓ, ਮੈਂ ਕਦੀ ਸੂ ਨਹੀਂ ਕਰਾਂਗਾ, ਕਦੀ ਓਏ ਨਹੀਂ ਕਰਾਂਗਾ। ਪਰ ਇਹ ਜਿਹੜੀ ਐਵੀਡੈਂਸ ਮੇਰੇ ਕੋਲ ਹੈ, ਇਹਨਾਂ ਖਿਲਾਫ ਕੀ ਕਾਰਵਾਈ ਕਰੋਗੇ? ਮੈਨੂੰ ਉਹਦਾ ਵਿਸ਼ਵਾਸ ਔਰ ਉਸ ਚੀਜ਼ ਦੀ ਗਰੰਟੀ ਦਿਓ।